ਜੈ ਸ਼੍ਰੀ ਰਾਮ, ਵਾਹਿਗੁਰੂ ਜੀ ਦਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਮੈਂ ਗੁਰਪ੍ਰੀਤ ਸਿੰਘ ਲਾਡੀ, ਪੰਜਾਬ ਪ੍ਰਧਾਨ ਸ਼ਿਵ ਸੈਨਾ ਪੰਜਾਬ, ਮੇਰੇ ਨਾਲ ਨੇ ਜ਼ਿਲ੍ਹਾ ਪ੍ਰਧਾਨ ਮੋਹਾਲੀ ਸਿਮਰਨਜੀਤ ਸਿੰਘ, ਜ਼ਿਲ੍ਹਾ ਪ੍ਰਧਾਨ ਮੋਹਾਲੀ ਸਿਮਰਨਜੀਤ ਸਿੰਘ ਮਾਨ। ਸੋ ਅੱਜ ਜਿਹੜਾ ਤੁਹਾਡੇ ਨਾਲ ਅਸੀਂ ਲਾਈਵ ਹੋਏ ਆ, ਉਹ ਇੱਕ ਪਿਛਲੇ ਕਾਫੀ ਦਿਨਾਂ ਤੋਂ ਮੈਂ ਸੁਣਦਾ ਆ ਰਿਹਾ ਜੋ ਕੰਗਣਾ ਰਣੌਤ ਦੀ ਜਿਹੜੀ ਮੂਵੀ ਆ ਰਹੀ ਹੈ ਐਮਰਜੈਂਸੀ, ਉਹਨੂੰ ਲੈ ਕੇ। ਪਹਿਲਾਂ ਤਾਂ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਕਿ ਸਾਡੀ ਪਾਰਟੀ ਸ਼ਿਵ ਸੈਨਾ ਪੰਜਾਬ ਇਹ ਜਿਹੜੀ emergency movie ਹੈ, ਇਹਦਾ ਪੂਰਾ ਅਸੀਂ ਸਮਰਥਨ ਕਰਦੇ ਹਾਂ, ਕਿਉਂਕਿ ਜੇ ਕੰਗਣਾ ਰਣੌਤ ਨੇ ਪਹਿਲਾਂ ਇੱਕ ਬਿਆਨ ਦਿੱਤਾ ਸੀ ਕਿਸਾਨਾਂ ਤੇ ਲੈ ਕੇ, ਤਾਂ ਅਸੀਂ ਉਦੋਂ ਵੀ ਕਿਹਾ ਸੀ ਕਿ ਜੇ ਕਿਸੇ ਨੂੰ ਲੱਗਦਾ ਮਾੜਾ, ਤਾਂ ਉਹਦਾ ਹੱਲ ਇਹ ਨਹੀਂ ਹੁੰਦਾ ਕਿ ਉਹਨੂੰ ਕਿਤੇ ਜਾਂਦੀ ਨੂੰ ਰੋਡ ਤੇ ਘੇਰ ਲਓ, ਕਿਉਂਕਿ ਉਹ ਵੀ ਇੱਕ ਧੀ ਹੈ, ਕਿਸੇ ਦੀ ਬੇਟੀ ਹੈ, ਉਹ ਵੀ ਭਾਰਤ ਦੀ ਧੀ ਹੈ, ਬੇਟੀ ਹੈ। ਸੋ ਜਿਹੜਾ ਉਹਨੂੰ ਕਦੇ ਰੋਡ ਤੇ ਰੋਕ ਲਿਆ ਜਾਂਦਾ ਸੀ ਕਿਸਾਨਾਂ ਵੱਲੋਂ, ਜਾਂ ਇੱਕ ਤੁਸੀਂ ਦੇਖਿਆ ਜਦੋਂ CISF ਦੀ ਜਿਹੜੀ ਅਧਿਕਾਰੀ ਸੀ, ਉਹਨੇ ਉਹਦੇ ਥੱਪੜ ਮਾਰ ਦਿੱਤਾ ਸੀ। ਚਲੋ, ਬੜਾ ਦੁੱਖ ਹੋਇਆ ਕਿ ਉਹ ਜਿਹੜੀ ਸਾਡੀ ਮੁਲਾਜ਼ਮ ਬੇਟੀ ਸੀ, ਭੈਣ ਸੀ, ਉਹਨੇ ਜਿਹੜਾ ਥੱਪੜ ਮਾਰਿਆ, ਕਿਉਂਕਿ ਉਹਨੇ ਆਪਣਾ ਇਹ ਤਾਂ ਯਾਦ ਰੱਖ ਲਿਆ ਸੀ ਕਿ ਉਹਨੇ ਸਾਡੀ ਦਾਦੀ ਜੀ ਨੂੰ ਜਾਂ ਸਾਡੇ ਕਿਸੇ ਵੀ ਕਿਸਾਨ ਭਰਾ ਭੈਣ ਨੂੰ ਬੋਲਿਆ ਮਾੜਾ, ਪਰ ਉਹ ਜਿਹੜੀ ਆਪਣੀ ਡਿਊਟੀ ਹੈ ਜਿਹੜੀ, ਉਹ ਭੁੱਲ ਗਈ ਸੀ ਕਿਤੇ ਨਾ ਕਿਤੇ, ਜੋ ਕਿ ਬੜੇ ਦੁੱਖ ਦੀ ਗੱਲ ਹੈ। ਸੋ ਅੱਜ ਜਿਹੜੀ ਗੱਲ ਕਰਨ ਜਾ ਰਿਹਾ ਮੈਂ emergency movie ਦੀ, ਜਿਸ ਦੇ ਵਿੱਚ ਕੰਗਣਾ ਰਣੌਤ ਦਾ ਵਿਰੋਧ ਕਰਦੇ ਮੈਂ ਬਹੁਤ ਦੇਖੇ ਆ, ਸਾਨੂੰ ਜਿਹੜਾ ਬੋਲਣਾ ਪਿਆ ਇਹ ਦੇਖ ਕੇ, ਕਿਉਂਕਿ ਜੇਕਰ ਇੱਕ ਅੱਤਵਾਦੀ ਨੂੰ ਉਹ ਅੱਤਵਾਦੀ ਕਹਿ ਰਹੀ ਹੈ ਜਾਂ ਦਹਿਸ਼ਤਗਰਦ ਕਹਿ ਰਹੀ ਹੈ, ਮੈਂ ਉਹਨੂੰ ਕਿਤੇ ਵੀ ਗਲਤ ਨਹੀਂ ਠਹਿਰਾਉਂਦਾ, ਕਿਉਂਕਿ ਜੋ ਜਰਨੈਲ ਸਿੰਘ ਭਿੰਡਰਾਂਵਾਲਾ ਸੀ, ਉਹਦੀ ਸਮਾਜ ਨੂੰ, ਸਾਡੇ ਦੇਸ਼ ਨੂੰ, ਮੈਨੂੰ ਦੱਸੋ ਕਿਹੜੀ ਇਹੋ ਜਿਹੀ ਦੇਣ ਹੈ ਮੈਂ ਉਹਨੂੰ ਸੰਤ ਮੰਨਾਂ? ਜੇ ਤੁਸੀਂ ਸੰਤ ਕਹਿੰਦੇ ਹੋ, ਤੁਹਾਡੀ ਆਪਣੀ ਸੋਚ ਹੈ, ਤੁਸੀਂ ਕਹਿ ਸਕਦੇ ਹੋ, ਕੋਈ ਕਿਸੇ ਦੀ ਸੋਚ ਤੇ ਪਾਬੰਦੀ ਨਹੀਂ ਲਗਾ ਸਕਦਾ। ਪਰ ਇੱਕ ਵਿਅਕਤੀ ਜਿਹੜਾ AK-47 ਨਾਲ ਚੱਕੀ ਫਿਰਦਾ, ਸ਼ਰੇਆਮ ਨਿਰਦੋਸ਼ ਲੋਕਾਂ ਨੂੰ ਮਾਰ ਰਿਹਾ, ਉਹਦੀਆਂ ਮੈਂ ਵੀਡੀਓਜ਼ ਦੇਖੀਆਂ ਜਿਹਦੇ ਵਿੱਚ ਉਹ ਕਹਿ ਰਿਹਾ ਕਿ ਪੁਲਿਸ ਵਾਲਿਆਂ ਨੇ ਸਾਡੀ ਜੀਪ ਫੜ ਲਈ, ਜੋ ਨਹੀਂ ਜੀਪ ਸ਼ਾਮ ਤੱਕ ਮੋੜਨਗੇ ਤਾਂ ਮੈਂ ਇੰਨੇ ਬੰਦੇ ਮਾਰਾਂਗਾ, ਇੰਨੇ ਹਿੰਦੂ ਬੰਦੇ ਮਾਰਾਂਗਾ। ਸੋ ਬੱਦੋਵਾਲ, ਭਾਵੇਂ ਇੱਕ ਬੱਦੋਵਾਲ ਦੀ ਗੱਲ ਕਰ ਲਓ, ਉੱਥੇ ਵੀ 100 ਬੰਦਾ ਮਾਰਿਆ ਗਿਆ ਸੀ, ਸਰਹੰਦ ਨਹਿਰ ਤੇ ਮਾਰਿਆ ਗਿਆ ਸੀ, ਡੇਰਾ ਬਸੀ ਹਿਮਾਚਲ ਬੱਸ ਦੇ ਵਿੱਚੋਂ ਬੰਦੇ ਕੱਢ ਕੇ ਮਾਰੇ ਗਏ ਸੀ। ਕਿਆ ਉਹ ਗੱਲਾਂ ਭੁੱਲ ਗਏ ਨੇ? ਜਿਹੜੇ ਲੋਕ ਅੱਜ ਉਸ ਭਿੰਡਰਾਂ ਵਾਲੇ ਆਤੰਕਵਾਦੀ ਦੀ ਜਿਹੜੀ ਹਮਾਇਤ 'ਚ ਬੋਲਦੇ ਨੇ, ਕੰਗਣਾ ਰਣੌਤ ਨੂੰ ਗਲਤ ਕਹਿ ਰਹੇ ਨੇ, ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ ਕਿ ਮੈਨੂੰ ਇੱਕ ਗੱਲ ਦੱਸ ਦਿਓ ਜਿਹੜੀ ਉਹਨਾਂ ਸੰਤਾਂ ਵਾਲੀ ਕੀਤੀ ਹੋਵੇ। ਸੰਤਾਂ ਨੇ ਕਦੇ ਵੀ ਇਹ ਨਹੀਂ ਕਿਹਾ ਕਿ ਮੈਂ ਕਿਸੇ ਨੂੰ ਮਾਰੂੰਗਾ। ਉਹਨਾਂ ਨੇ ਆਪਸੀ ਭਾਈਚਾਰਕ ਸਾਂਝਾਂ ਦਾ ਜਿਹੜਾ ਸੰਦੇਸ਼ ਹੀ ਦਿੱਤਾ। ਕਿਸੇ ਸੰਤ ਕੋਲ ਮੈਂ AK-47 ਨਹੀਂ ਦੇਖੀ ਜਿੰਨੇ ਮੈਂ ਦੇਖਦੇ ਆਇਆ ਅੱਜ ਤੱਕ।
AK-47 ਨਾਲ ਕਿੰਨੇ ਕਿੰਨੇ ਵੱਡੇ ਹਥਿਆਰ ਲੈ ਕੇ, ਸਭ ਤੋਂ ਵੱਡੀ ਗੱਲ ਹੈ, ਉਹ ਜਿਹੜਾ ਅਕਾਲ ਤਖਤ ਦੇ ਵਿੱਚ ਜਾ ਕੇ ਵੜ ਗਿਆ। ਜੇਕਰ ਉਹ ਵਿਅਕਤੀ, ਜੇ ਉਹਨੂੰ ਪੁਲਿਸ ਫੜਨ ਆਈ ਸੀ, ਤਾਂ ਉਹ ਆਪਣੀ ਅਰੈਸਟ ਦਿੰਦਾ, ਪਵਾਉਂਦਾ, ਅਰੈਸਟ ਹੁੰਦਾ, ਮੈਂ ਮੰਨਦਾ ਕਿ ਇਹ ਬੰਦਾ ਸੰਤ ਹੈ, ਪਰ ਨਹੀਂ, ਉਸ ਬੰਦੇ ਨੇ ਆਪਣਾ ਦਬਦਬਾ ਕਾਇਮ ਕਰਨ ਲਈ, ਪੰਜਾਬ ਦਾ ਮਾਹੌਲ ਖਰਾਬ ਕਰਨ ਲਈ, ਉਸ ਬੰਦੇ ਨੇ ਇੰਨਾ ਜ਼ਿਆਦਾ ਅਸਲਾ ਜਿਹੜਾ ਅੰਦਰ ਰੱਖਿਆ ਸੀ, ਅੰਦਰੋਂ ਉਹਨਾਂ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ। ਸਾਡੇ ਅਕਾਲ ਤਖਤ ਦੀ, ਅਕਾਲ ਤਖਤ ਸਾਹਿਬ ਦੀ ਜੇਕਰ ਬੇਅਦਬੀ ਹੋਈ ਹੈ, ਤਾਂ ਜੇ ਉਹ ਅੰਦਰੋਂ ਗੋਲੀਆਂ ਨਾ ਚਲਾਉਂਦਾ, ਬਾਹਰੋਂ ਨਾ ਚੱਲਦੀਆਂ, ਕੋਈ ਅੰਦਰ ਜੁੱਤੀਆਂ ਲੈ ਕੇ ਨਾ ਵੜਦਾ। ਪਰ ਜੇਕਰ ਕੋਈ ਅੰਦਰੋਂ ਗੋਲੀਆਂ ਚਲਾਊਗਾ ਤਾਂ ਬਾਹਰੋਂ ਚੱਲਣੀਆਂ ਹੀ ਚੱਲਣੀਆਂ ਸੀ, ਕਿਉਂਕਿ ਉਸ ਵਿਅਕਤੀ ਨੇ ਇੱਕੋ ਹੀ ਕੰਮ ਕੀਤਾ, ਇਸ ਦੇਸ਼ ਦਾ, ਸਾਡੀ ਸਟੇਟ ਪੰਜਾਬ ਦਾ ਮਾਹੌਲ ਖਰਾਬ ਕੀਤਾ। ਹੱਸਦੇ ਵੱਸਦੇ ਪੰਜਾਬ ਨੂੰ ਕਿੰਨੇ ਸੌ ਸਾਲ ਪਿੱਛੇ ਲੈ ਗਿਆ, ਜਿਹੜਾ ਅਸੀਂ ਉਹਦਾ ਖਮਿਆਜਾ ਅੱਜ ਤੱਕ ਭੁਗਤ ਰਹੇ ਹਾਂ। ਮੈਨੂੰ ਦੱਸੋ, ਬੜੇ ਗਾਣੇ ਚੱਲਦੇ ਨੇ ਕਿ ਤਸਵੀਰ ਡਰਾਉਂਦੀ ਹੈ ਬੈਰੀ ਨੂੰ ਸੰਤਾਂ ਦੀ। ਮੈਨੂੰ ਇੱਕ ਕੰਮ ਤਾਂ ਗਿਣਾ ਦਿਓ ਉਹਨਾਂ ਸੰਤਾਂ ਵਾਲਾ ਕੀਤਾ ਹੋਵੇ। ਨਿਰਦੋਸ਼ ਲੋਕ ਮਰੇ ਨੇ ਉਹਦੀ ਵਜ੍ਹਾ ਦੇ ਨਾਲ, ਸਿੱਖ ਕੌਮ ਦਾ ਨਾਮ ਬਦਨਾਮ ਹੋਇਆ ਉਹਦੀ ਵਜ੍ਹਾ ਦੇ ਨਾਲ। ਜੇ ਤੁਸੀਂ ਇਹੋ ਜਿਹੇ ਦਹਿਸ਼ਤਗਰਦ ਨੂੰ, ਇੱਕ ਅੱਤਵਾਦੀ ਨੂੰ ਸੰਤ ਕਹਿ ਰਹੇ ਹੋ, ਤਾਂ ਜਿਹੜੇ ਸਾਡੇ ਚਾਰ ਸਾਹਿਬਜ਼ਾਦੇ ਸੀ ਮਾਸੂਮ, ਕਿਆ ਉਹ ਸ਼ਹੀਦ ਨਹੀਂ ਸੀ? ਗੁਰੂ ਗੋਬਿੰਦ ਸਿੰਘ ਜੀ ਸ਼ਹੀਦ ਨਹੀਂ ਸੀ? ਮਾਤਾ ਗੁਜਰੀ ਜੀ ਸ਼ਹੀਦ ਨਹੀਂ ਸੀ? ਸ੍ਰੀ ਗੁਰੂ ਤੇਗ ਬਹਾਦਰ ਜੀ, ਜਿਨ੍ਹਾਂ ਨੇ ਆਪਣਾ ਸੀਸ ਦਿੱਲੀ ਜਾ ਕੇ ਆਮ ਲੋਕਾਂ ਲਈ, ਮਜ਼ਲੂਮਾਂ ਲਈ ਕਟਵਾ ਦਿੱਤਾ ਸੀ, ਕਿਆ ਉਹ ਸ਼ਹੀਦ ਨਹੀਂ ਸੀ? ਅੱਜ ਤੁਸੀਂ ਚੰਦ ਲੋਕ ਫੋਕੀਆਂ ਸ਼ੋਹਰਤਾਂ ਲਈ, ਆਪਣੇ ਵਿਊ ਵਧਾਉਣ ਲਈ, ਉਹਤੇ ਗਾਣੇ ਗਾ ਕੇ ਪੈਸੇ ਕਮਾਉਣ ਲਈ ਉਹਨੂੰ ਸੰਤ ਬਣਾ ਕੇ ਪੇਸ਼ ਕਰਦੇ ਹੋ। ਕਦੇ ਤੁਸੀਂ ਜਿਹੜੇ ਸਾਡੇ ਅਸਲ ਸ਼ਹੀਦ ਹੋਏ, ਇਹਨਾਂ ਬਾਰੇ ਗੱਲ ਕੀਤੀ ਹੈ ਅੱਜ ਤੱਕ? ਕੋਈ ਬੋਲਿਆ ਛੋਟੇ ਸਾਹਿਬਜ਼ਾਦਿਆਂ ਬਾਰੇ? ਜੇ ਤੁਸੀਂ ਇਹੋ ਜਿਹੇ ਅੱਤਵਾਦੀ ਨੂੰ ਸ਼ਹੀਦ ਕਰਾਰ ਦਓਗੇ, ਤਾਂ ਤੁਸੀਂ ਉਹਨਾਂ ਦੀ ਸ਼ਹੀਦੀ ਤੇ ਤੁਸੀਂ ਇੱਕ ਕੁਐਸਚਨ ਮਾਰਕ ਲਗਾ ਰਹੇ ਹੋ। ਸੋ ਜਿਹੜੀ ਇਹ ਮੂਵੀ ਹੈ ਕੰਗਣਾ ਰਣੌਤ ਦੀ, ਇਹਦੇ ਅਸੀਂ ਆਪਾਂ ਪੂਰਾ ਸਮਰਥਨ ਕਰਦੇ ਹਾਂ। ਜੇਕਰ ਇਸ ਮੂਵੀ ਦੇ ਵਿੱਚ ਕਿਸੇ ਵੀ ਸਿਨੇਮੇ 'ਚ ਲੱਗਦੀ ਹੈ, ਤਾਂ ਅਸੀਂ ਉੱਥੇ ਸਿਨੇਮੇ ਦੇ ਅੱਗੇ ਖੜਾਂਗੇ ਆ ਕੇ। ਜੇਕਰ ਕੋਈ ਵੀ ਵਿਅਕਤੀ ਆ ਕੇ ਮਾਹੌਲ ਖਰਾਬ ਕਰਦਾ ਏ ਜਦੋਂ ਇਹ ਮੂਵੀ ਰਿਲੀਜ਼ ਹੁੰਦੀ ਹੈ, ਜਾਂ ਕਿਸੇ ਵੀ ਤਰ੍ਹਾਂ ਦੀ ਉੱਥੇ ਹਰਕਤ ਕਰਦਾ ਏ, ਜੇ ਫਿਰ ਕੋਈ ਵੀ ਅਣਸੁਖਾਵੀਂ ਘਟਨਾ ਵਾਪਰਦੀ ਹੈ, ਜ਼ਿੰਮੇਵਾਰੀ ਪ੍ਰਸ਼ਾਸਨ ਦੀ ਹੋਵੇਗੀ ਉਹਦੀ। ਮੈਂ ਪੁੱਛਣਾ ਚਾਹੁੰਦਾ ਸਰਕਾਰਾਂ ਨੂੰ, ਸਰਕਾਰਾਂ ਹੀ ਦੱਸ ਦੇਣ, ਭਾਵੇਂ ਮੌਜੂਦਾ ਮੁੱਖ ਮੰਤਰੀ, ਭਾਵੇਂ ਜਿਹੜੇ ਪਹਿਲਾਂ ਰਹਿ ਚੁੱਕੇ ਆ, ਕਿਆ ਤੁਸੀਂ ਜਰਨੈਲ ਸਿੰਘ ਭਿੰਡਰਾਂਵਾਲੇ ਨੂੰ ਸੰਤ ਮੰਨਦੇ ਹੋ? ਤੁਸੀਂ ਕਲੀਅਰ ਕਰੋ, ਉਹ ਅੱਤਵਾਦੀ ਸੀ, ਕਿੰਨਾ 2 ਨੰਬਰ ਦਾ ਅਸਲਾ ਉਹਦੇ ਕੋਲ ਪਿਆ ਸੀ।
ਜਿੱਥੇ ਕੋਈ ਇਨਸਾਨ ਗਲਤ ਹੈ, ਉਹਨੂੰ ਗਲਤ ਕਹੋ, ਜਿੱਥੇ ਕੋਈ ਸਹੀ ਹੈ, ਸਹੀ ਕਹੋ। ਜੇ ਕੰਗਣਾ ਤੁਹਾਨੂੰ ਕਿਸਾਨੀ ਵੇਲੇ ਮਾੜੀ ਲੱਗਦੀ ਸੀ ਤਾਂ ਤੁਸੀਂ ਉਹ 'ਤੇ ਕਾਨੂੰਨੀ ਕਾਰਵਾਈ ਕਰਵਾ ਸਕਦੇ ਸੀ, ਨਾ ਕਿ ਕਾਨੂੰਨ ਆਪਣੇ ਹੱਥ ਵਿੱਚ ਲੈ ਸਕਦੇ ਹੋ। ਜਿਹੜੀ ਐਮਰਜੈਂਸੀ ਫਿਲਮ ਦੇ ਵਿੱਚ ਹੋ ਸਕਦਾ ਕੋਈ ਇੱਕ ਅੱਧਾ ਸੀਨ ਇਹੋ ਜਿਹਾ ਹੋਵੇ ਜੋ ਸੈਂਸਰ ਬੋਰਡ ਉਹਨੂੰ ਕੱਟ ਵੀ ਦੇਵੇਗਾ, ਪਰ ਫਿਰ ਵੀ ਜੇ ਕੋਈ ਉਹਦਾ ਵਿਰੋਧ ਕਰੇਗਾ ਤਾਂ ਅਸੀਂ ਕੰਗਣਾ ਤੋਂ ਪਹਿਲਾਂ ਅਸੀਂ ਖੜੇ ਹਾਂ। ਜਿਸ ਸਿਨੇਮੇ ਦੇ ਵਿੱਚ ਵੀ ਮੂਵੀ ਲੱਗੇਗੀ, ਅਸੀਂ ਉੱਥੇ ਜਾਵਾਂਗੇ। ਚਾਰ ਬੰਦੇ ਇਕੱਠੇ ਹੋ ਕੇ ਇਹ ਨਹੀਂ ਕਹਿ ਸਕਦੇ ਕਿ ਅਸੀਂ ਮੂਵੀ ਨਹੀਂ ਚੱਲਣ ਦੇਵਾਂਗੇ, ਬੰਦ ਕਰ ਦਾਂਗੇ। ਉਹਨਾਂ ਅੱਤਵਾਦੀ ਨੂੰ ਅੱਤਵਾਦੀ ਬਣਾ ਕੇ ਦਿਖਾਇਆ। ਉਹ ਸੀਗਾ, ਅੱਤਵਾਦੀ ਸੀ, ਉਹ ਹੈ, ਉਹਨੇ ਰਹਿਣਾ ਹੀ ਹੈ। ਸੋ ਮੇਰੀ ਪ੍ਰਸ਼ਾਸਨ ਨੂੰ ਬੇਨਤੀ ਹੈ, ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ, ਮਾਨਯੋਗ ਪ੍ਰਧਾਨ ਮੰਤਰੀ ਸਾਹਿਬ ਨੂੰ, ਕਿ ਜਿਹੜੀ ਇਹੋ ਜਿਹੀ ਮੂਵੀ ਹੈ, ਲੋਕਾਂ ਨੂੰ ਜਾਗਰੂਕ ਕਰਦੀ ਹੈ, ਨੌਜਵਾਨਾਂ ਨੂੰ ਦੱਸਦੀ ਹੈ, ਕਿਉਂਕਿ ਇਹ ਲੋਕਾਂ ਨੇ ਆਪਣੇ ਪੈਸੇ ਬਣਾਉਣ ਲਈ ਚੰਦ ਲੋਕਾਂ ਨੇ ਭਿੰਡਰਾਂਵਾਲੇ ਨੂੰ ਹੀਰੋ ਬਣਾ ਬਣਾ ਕੇ ਪੇਸ਼ ਕਰਦੇ ਅੱਜ ਤੱਕ। ਉਹਦੀ ਬਦੌਲਤ ਅੱਜ ਵੀ ਪੰਜਾਬ ਦਾ ਮਾਹੌਲ ਖਰਾਬ ਹੋ ਰਿਹਾ। ਸੋ ਮੈਂ ਚਾਹੁੰਦਾ ਇਸ ਮੂਵੀ ਨੂੰ ਰਿਲੀਜ਼ ਕੀਤਾ ਜਾਵੇ, ਕਿਉਂਕਿ ਜਿਹੜੇ ਨੌਜਵਾਨ ਹੈ ਉਹਨਾਂ ਨੂੰ ਅਸਲ ਦੇ ਵਿੱਚ ਪਤਾ ਲੱਗੇ ਕਿ ਭਿੰਡਰਾਂਵਾਲਾ ਸੀ ਕੌਣ। ਸੋ ਸਰਕਾਰਾਂ ਨੂੰ ਵੀ ਜਿਹੜਾ ਇਹ ਮੂਵੀ ਹੈ ਜਿਹੜੀ ਰਿਲੀਜ਼ ਕਰਨੀ ਚਾਹੀਦੀ ਹੈ, ਤਾਂ ਜੋ ਨੌਜਵਾਨ ਜਿਹੜੇ ਹੈ ਉਹਨਾਂ ਨੂੰ ਅਸਲੀ ਪਤਾ ਲੱਗੇ ਕਿ ਇਹਨਾਂ ਕੰਮ ਕੀ ਕੀਤੇ ਸੀ ਪੰਜਾਬ ਦੇ ਵਿੱਚ, ਜਿਹੜਾ ਹਿੰਦੂ ਸਿੱਖ ਭਾਈਚਾਰੇ ਨੂੰ ਤੋੜਨ ਦੀਆਂ ਗੱਲਾਂ ਕਰਦਾ ਸੀ, ਨਾ ਕਿ ਜੋੜਨ ਦੀਆਂ ਗੱਲਾਂ ਕਰਦਾ ਸੀ। ਤੁਸੀਂ ਵੀ ਦੇਖਿਆ, ਮੈਂ ਵੀ ਦੇਖਿਆ, ਸੋਸ਼ਲ ਮੀਡੀਆ, ਇੰਟਰਨੈਟ ਤੇ ਕਿੰਨੀਆਂ ਇਹਦੀਆਂ YouTube ਖੋਲ੍ਹੋ, ਵੀਡੀਓਜ਼ ਪਈਆਂ ਨੇ। ਅਕਸਰ ਇਹ ਹਿੰਦੂਆਂ ਨੂੰ ਮਾਰਨ ਦੀ ਗੱਲ ਕਰਦਾ, ਮੈਂ ਤੁਹਾਨੂੰ 50 ਵੀਡੀਓ ਦਿਖਾ ਸਕਦਾ। ਜੇਕਰ ਫਿਰ ਵੀ ਕੋਈ ਇਹੋ ਜਿਹੀ ਮੂਵੀ ਬਣਾਉਂਦਾ ਏ ਨੌਜਵਾਨਾਂ ਨੂੰ, ਯੂਥ ਨੂੰ ਜਾਗਰੂਕ ਕਰਨ ਦੀ, ਅਸੀਂ ਉਹਦੀ ਸਪੋਰਟ ਕਰਾਂਗੇ। ਜੇ ਕੋਈ ਉਹਦਾ ਵਿਰੋਧ ਕਰਦਾ ਏ, ਅਸੀਂ ਕਹਿੰਦੇ ਆ ਮੂਵੀ ਲਗਾਓ, ਜਿਸ ਵੀ ਸਿਨੇਮੇ ਦੇ ਵਿੱਚ ਲੱਗੂਗੀ ਅਸੀਂ ਉੱਥੇ ਖੜਾਂਗੇ ਆ ਕੇ, ਸਾਡੀ ਸ਼ਿਵ ਸੈਨਾ ਪੰਜਾਬ ਦੀ ਟੀਮਾਂ ਉੱਥੇ ਖੜਨਗੀਆਂ ਆ ਕੇ। ਫਿਰ ਵੀ ਜੇ ਕੋਈ ਅਣਸੁਖਾਵੀਂ ਘਟਨਾ ਵਾਪਰੇਗੀ, ਜ਼ਿੰਮੇਵਾਰੀ ਪ੍ਰਸ਼ਾਸਨ ਦੀ ਹੋਵੇਗੀ। ਜੈ ਹਿੰਦ, ਵੰਦੇ ਮਾਤਰਮ।